ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਮੂਰਤੀਆਂ ਬਣਾਉਣ ਵਾਲਾ ਸੀ। ਉਹਨੇ ਹੁਣੇ-ਹੁਣੇ ਮੂਰਤੀਆਂ ਬਣਾਉਣੀਆਂ ਸਿੱਖੀਆਂ ਸੀ। ਉਹਨੂੰ ਇਹ ਕੰਮ ਬਹੁਤ ਪਸੰਦ ਸੀ। ਉਹ ਜਦੋਂ ਵੀ ਕਿਤੇ ਜਾਂਦਾ, ਰਸਤੇ 'ਚ ਆਸੇ-ਪਾਸੇ ਜਿੱਥੇ ਵੀ ਕੋਈ ਪੱਥਰ ਪਿਆ ਦੇਖਦਾ, ਤਾਂ ਹਮੇਸ਼ਾ ਇਹ ਸੋਚਦਾ ਕਿ ਇਸ ਪੱਥਰ ਤੋਂ ਮੈਂ ਕਿਹੜੀ ਮੂਰਤੀ ਬਣਾਵਾਂ। ਤਾਂ ਇੱਕ ਵਾਰ ਉਹ ਦੂਰ ਕਿਸੇ ਹੋਰ ਪਿੰਡ ਜਾ ਰਿਹਾ ਸੀ। ਰਸਤੇ 'ਚ ਉਹਨੇ ਦੇਖਿਆ ਕਿ ਕਾਫੀ ਸਾਰੇ ਪੱਥਰ ਪਏ ਸੀ। ਤਾਂ ਫਿਰ ਉਹਦਾ ਮਨ ਉਵੇਂ ਹੀ ਸ਼ੁਰੂ ਹੋ ਗਿਆ। ਉਹਦਾ ਜੀਅ ਕਰੇ ਕਿ ਮੈਂ ਹਰ ਇੱਕ ਪੱਥਰ ਤੋਂ ਅਲੱਗ-ਅਲੱਗ ਤਰ੍ਹਾਂ ਦੀਆਂ ਮੂਰਤੀਆਂ ਬਣਾਉਣ ਲੱਗ ਜਾਂ। ਤਾਂ ਉਹਨੇ ਸੋਚਿਆ ਕਿ ਹਲੇ ਤਾਂ ਦਿਨ ਹੈ ਜਿਹੜਾ ਉਹ ਬਹੁਤ ਖੜ੍ਹਾ ਹੈ ਤੇ ਮੈਂ ਨੇੜੇ ਹੀ ਜਾਣਾ ਹੈ, ਬਹੁਤੀ ਦੂਰ ਨਹੀਂ ਜਾਣਾ, ਕਿਉਂ ਨਾ ਮੈਂ ਇੱਕ ਅੱਧ ਮੂਰਤੀ ਬਣਾ ਹੀ ਲਵਾਂ। ਤਾਂ ਉੱਥੇ ਉਹ ਮੂਰਤੀ ਬਣਾਉਣ ਦੇ ਲਈ ਬੈਠ ਗਿਆ। ਉਹਨੇ ਇੱਕ ਪੱਥਰ ਚੁਣਿਆ ਤੇ ਉਹਨੇ ਸੋਚਿਆ ਕਿ ਇਹ ਪੱਥਰ ਹੈ ਜਿਹੜਾ ਉਹ ਕਾਫੀ ਵੱਡਾ ਹੈ, ਤਾਂ ਇਹਦੇ ਤੋਂ ਮੈਂ ਕੋਈ ਬਹੁਤ ਸੋਹਣੀ ਕਿਸੇ ਵੀ ਭਗਵਾਨ ਦੀ ਮੂਰਤੀ ਬਣਾ ਸਕਦਾ। ਤਾਂ ਉਹਨੇ ਮੂਰਤੀ ਬਣਾਉਣੀ ਸ਼ੁਰੂ ਕਰਤੀ। ਹੁਣ ਜਦੋਂ ਉਹਨੇ ਪੱਥਰ ਤੋਂ ਮੂਰਤੀ ਬਣਾਉਣੀ ਸ਼ੁਰੂ ਕੀਤੀ ਤਾਂ ਉਹ ਪੱਥਰ ਦੇ ਵਿੱਚੋਂ ਆਵਾਜ਼ਾਂ ਆਉਣ ਲੱਗ ਗਈਆਂ ਕਿ ਮੈਨੂੰ ਬੜਾ ਦਰਦ ਹੋ ਰਿਹਾ ਹੈ, ਮੈਨੂੰ ਛੱਡ ਦੇ, ਮੈਨੂੰ ਤੂੰ ਬਹੁਤ ਦਰਦ ਕਰ ਰਿਹਾ ਹੈ, ਮੈਨੂੰ ਤੂੰ ਤੰਗ ਨਾ ਕਰ। ਪਹਿਲਾਂ ਤਾਂ ਉਹ ਡਰ ਗਿਆ। ਉਹਨੇ ਆਸੇ-ਪਾਸੇ ਦੇਖਿਆ ਕਿ ਇਹ ਆਵਾਜ਼ ਕਿੱਥੋਂ ਆ ਰਹੀ ਹੈ। ਫਿਰ ਉਹਨੂੰ ਪਤਾ ਲੱਗ ਗਿਆ ਕਿ ਆਵਾਜ਼ ਹੈ ਜਿਹੜੀ ਉਹ ਪੱਥਰ ਚੋਂ ਹੀ ਆ ਰਹੀ ਹੈ, ਕਿਉਂਕਿ ਪੱਥਰ ਹੈ ਜਿਹੜਾ ਉਹ ਜਿਹੜੇ ਸੰਦ ਦੇ ਨਾਲ ਮੂਰਤੀ ਬਣਾ ਰਿਹਾ ਸੀ ਉਹਦਾ ਦਰਦ ਮਹਿਸੂਸ ਕਰ ਰਿਹਾ ਸੀ। ਤਾਂ ਉਹਨੇ ਸੋਚਿਆ ਕਿ ਮੈਂ ਇਸ ਪੱਥਰ ਤੋਂ ਮੂਰਤੀ ਨਹੀਂ ਬਣਾਉਂਗਾ। ਉਹਨੇ ਉਹ ਪੱਥਰ ਛੱਡਤਾ। ਉਸ ਤੋਂ ਬਾਅਦ ਉਹਨੇ ਇੱਕ ਹੋਰ ਪੱਥਰ ਦੀ ਚੋਣ ਕੀਤੀ। ਤਾਂ ਉੱਥੇ ਜਾ ਕੇ ਉਹਨੇ ਮੂਰਤੀ ਬਣਾਉਣੀ ਸ਼ੁਰੂ ਕੀਤੀ ਤਾਂ ਉਵੇਂ ਹੀ ਉਹਦੇ ਵਿੱਚੋਂ ਆਵਾਜ਼ਾਂ ਆਉਣ ਲੱਗ ਗਈਆਂ ਕਿ ਮੈਨੂੰ ਤੰਗ ਨਾ ਕਰ, ਤੂੰ ਮੇਰੇ ਦਰਦ ਕਰ ਰਿਹਾ, ਤੂੰ ਮੈਨੂੰ ਛੱਡ ਦੇ। ਤਾਂ ਉਸ ਮੂਰਤੀ ਬਣਾਉਣ ਵਾਲੇ ਨੇ ਉਹ ਪੱਥਰ ਵੀ ਛੱਡਤਾ। ਹੁਣ ਉਹਨੂੰ ਐਂ ਲੱਗਦਾ ਸੀ ਕਿ ਮੈਂ ਸਾਰੇ ਪੱਥਰਾਂ ਨੂੰ ਹੀ ਤੰਗ ਕਰ ਰਿਹਾ, ਸਾਰਿਆਂ ਨੂੰ ਹੀ ਪਰੇਸ਼ਾਨ ਕਰ ਰਿਹਾ, ਫਿਰ ਤਾਂ ਮੈਂ ਕਦੇ ਮੂਰਤੀਆਂ ਬਣਾ ਹੀ ਨਹੀਂ ਸਕਦਾ। ਤਾਂ ਉਹਨੇ ਸੋਚਿਆ ਕਿ ਚਲੋ ਇੱਕ ਹੋਰ ਪੱਥਰ ਤੇ ਮੈਂ ਕੋਸ਼ਿਸ਼ ਕਰਦਾ। ਤਾਂ ਉਹਨੇ ਇੱਕ ਹੋਰ ਪੱਥਰ ਦੀ ਚੋਣ ਕੀਤੀ। ਪੱਥਰ ਹੈ ਜਿਹੜਾ ਉਹ ਵੀ ਬੜਾ ਸੋਹਣਾ ਸੀ। ਤਾਂ ਉਹਦੇ ਤੋਂ ਉਹਨੇ ਮੂਰਤੀ ਬਣਾਉਣੀ ਸ਼ੁਰੂ ਕਰਤੀ। ਹੁਣ ਉਹ ਪੱਥਰ ਜਿਹੜਾ ਹੁਣ ਉਹਨੇ ਚੁਣਿਆ ਸੀ, ਉਹਨੂੰ ਵੀ ਬਹੁਤ ਦਰਦ ਹੋ ਰਿਹਾ ਸੀ, ਪਰ ਉਹ ਕੁਛ ਨਾ ਬੋਲਿਆ, ਚੁੱਪ ਰਿਹਾ, ਦਰਦ ਹੈ ਜਿਹੜਾ ਉਸ ਨੂੰ ਬਰਦਾਸ਼ਤ ਕਰਦਾ ਰਿਹਾ। ਤਾਂ ਮੂਰਤੀ ਬਣਾਉਣ ਵਾਲੇ ਨੇ ਉਸ ਪੱਥਰ ਤੋਂ ਬੜੀ ਸੋਹਣੀ ਭਗਵਾਨ ਦੀ ਮੂਰਤੀ ਬਣਾਤੀ। ਉਹ ਮੂਰਤੀ ਇੰਨੀ ਪਿਆਰੀ ਸੀ ਤੇ ਉਹਦਾ ਆਕਾਰ ਹੈ ਜਿਹੜਾ ਉਹ ਵੀ ਬੜਾ ਵੱਡਾ ਸੀ।
ਤਾਂ ਹੁਣ ਉਹ ਕਿਉਂਕਿ ਪੱਥਰ ਦੀ ਮੂਰਤੀ ਹੈ ਜਿਹੜੀ ਉਹ ਕਾਫੀ ਭਾਰੀ ਸੀ, ਉਹਦੇ ਤੋਂ ਚੱਕੀ ਨਹੀਂ ਸੀ ਜਾ ਰਹੀ। ਤਾਂ ਉਹਨੇ ਉਹ ਪੱਥਰ ਦੀ ਮੂਰਤੀ ਉਹਨਾਂ ਦੋਨੇ ਜਿਹੜੇ ਉਹਨੇ ਪਹਿਲਾਂ ਪੱਥਰ ਚੁਣੇ ਸੀ ਉਹਨਾਂ ਦੇ ਕੋਲ ਰੱਖਤੀ ਤੇ ਉਹਨੇ ਸੋਚਿਆ ਕਿ ਮੈਂ ਜਦੋਂ ਵਾਪਸ ਆਊਂਗਾ ਤਾਂ ਨਾਲ ਕਿਸੇ ਨੂੰ ਲੈ ਕੇ ਆਊਂਗਾ, ਤਾਂ ਉਹਨਾਂ ਦੀ ਮਦਦ ਦੇ ਨਾਲ ਇਹ ਮੂਰਤੀ ਹੈ ਜਿਹੜੀ ਉਹ ਚੁੱਕ ਕੇ ਲੈ ਜਾਊਂਗਾ। ਅੱਗੇ ਜਦੋਂ ਉਹ ਪਿੰਡ ਦੇ ਵਿੱਚ ਪਹੁੰਚਿਆ ਤਾਂ ਉਹਨੇ ਦੇਖਿਆ ਕਿ ਪਿੰਡ ਦੇ ਵਿੱਚ ਇੱਕ ਮੰਦਰ ਬਣ ਰਿਹਾ ਹੈ, ਮੰਦਰ ਬੜਾ ਪਿਆਰਾ ਹੈ। ਤਾਂ ਉੱਥੇ ਇਹ ਸਲਾਹਾਂ ਹੋ ਰਹੀਆਂ ਕਿ ਇਸ ਮੰਦਰ ਦੇ ਵਿੱਚ ਕਿਹੜੀ ਮੂਰਤੀ ਸਥਾਪਿਤ ਕੀਤੀ ਜਾਵੇ। ਤਾਂ ਉਹ ਮੂਰਤੀਆਂ ਬਣਾਉਣ ਵਾਲਾ ਹੈ ਜਿਹੜਾ ਉਹ ਉਹਨਾਂ ਨੂੰ ਦੱਸਦਾ ਕਿ ਮੈਂ ਹੁਣੇ ਹੀ ਰਸਤੇ ਦੇ ਵਿੱਚ ਇੱਕ ਪੱਥਰ ਤੋਂ ਮੂਰਤੀ ਬਣਾ ਕੇ ਆਇਆ, ਮੂਰਤੀ ਬਹੁਤ ਸੋਹਣੀ ਹੈ, ਤੁਸੀਂ ਇੱਕ ਵਾਰ ਦੇਖੋ, ਜੇ ਤੁਹਾਨੂੰ ਪਸੰਦ ਆ ਗਈ ਤਾਂ ਉਹ ਮੂਰਤੀ ਹੈ ਜਿਹੜੀ ਉਹ ਤੁਸੀਂ ਇੱਥੇ ਸਥਾਪਿਤ ਕਰ ਸਕਦੇ ਹੋ। ਤਾਂ ਫਿਰ ਪਿੰਡ ਦੇ ਕਈ ਲੋਕ ਹੈ ਜਿਹੜੇ ਉਹ ਗਏ, ਤਾਂ ਉਹ ਮੂਰਤੀ ਹੈ ਜਿਹੜੀ ਉਹ ਚੱਕ ਕੇ ਲੈ ਆਏ। ਤੇ ਮੂਰਤੀ ਹੈ ਜਿਹੜੀ ਕਿਉਂਕਿ ਬਹੁਤ ਸੋਹਣੀ ਸੀ, ਤਾਂ ਉਹਨਾਂ ਨੇ ਮੰਦਰ ਦੇ ਵਿੱਚ ਉਹ ਮੂਰਤੀ ਸਥਾਪਿਤ ਕਰਤੀ ਤੇ ਉੱਥੇ ਮੰਦਰ ਦੀ ਜਿਹੜੀ ਆਭਾ ਹੈ ਉਹ ਹੋਰ ਵੀ ਜ਼ਿਆਦਾ ਵੱਧ ਗਈ। ਨਾਲ ਹੀ ਹੁਣ ਉਸ ਮੂਰਤੀ ਕੋਲ ਦੋ ਜਿਹੜੇ ਪੱਥਰ ਪਏ ਸੀ ਉਹ ਦੋ ਪੱਥਰ ਵੀ ਚੱਕ ਲਿਆਏ, ਕਿਉਂਕਿ ਨਾਰੀਅਲ ਲੋਕ ਹੈ ਜਿਹੜੇ ਉਹ ਉੱਥੇ ਚੜ੍ਹਾਉਂਦੇ ਆ ਮੰਦਰ ਦੇ ਵਿੱਚ, ਤਾਂ ਜਿੱਥੇ ਉਹ ਨਾਰੀਅਲ ਫੋੜਿਆ ਜਾਂਦਾ ਹੈ ਉਹਦੇ ਲਈ ਵੀ ਕੋਈ ਨਾ ਕੋਈ ਪੱਥਰ ਚਾਹੀਦਾ ਸੀ। ਤਾਂ ਉਹਨਾਂ ਨੇ ਉਹ ਪੱਥਰ ਹੈ ਜਿਹੜੇ ਜੋੜ ਕੇ ਸਿਰਫ ਨਾਰੀਅਲ ਫੋੜਨ ਦੇ ਲਈ ਉਸ ਮੂਰਤੀ ਦੇ ਕਦਮਾਂ 'ਚ ਰੱਖਤੇ। ਹੁਣ ਲੋਕ ਹੈ ਜਿਹੜੇ ਉਹ ਮੂਰਤੀ ਦੀ ਪੂਜਾ ਕਰਦੇ, ਉਹਦੇ ਅੱਗੇ ਸੀਸ ਝੁਕਾਉਂਦੇ, ਉਹਨੂੰ ਸ਼ਿੰਗਾਰਦੇ ਤੇ ਹੇਠਾਂ ਉਹ ਮੱਥਰ ਹੈ ਜਿਹੜਾ ਪੱਥਰ ਹੈ ਉਹਦੇ ਉੱਤੇ ਨਾਰੀਅਲ ਫੋੜਦੇ ਤੇ ਆਪਣੀ ਪੂਜਾ ਅਰਚਨਾ ਕਰਦੇ। ਇੱਕ ਦਿਨ ਕੀ ਹੋਇਆ ਕਿ ਰਾਤ ਪੈ ਗਈ ਸੀ, ਮੰਦਰ ਦੇ ਵਿੱਚ ਕੋਈ ਨਹੀਂ ਸੀ, ਤਾਂ ਉਹ ਪੱਥਰ ਦੀ ਮੂਰਤੀ ਜਿਹੜੀ ਹੁਣ ਭਗਵਾਨ ਸੀ ਉਹ ਤੇ ਦੂਸਰੇ ਹੇਠਾਂ ਪੈਰਾਂ ਦੇ ਵਿੱਚ ਪਏ ਹੋਏ ਦੋਨੇ ਪੱਥਰ ਉਹ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਗਏ। ਹੁਣ ਪੈਰਾਂ 'ਚ ਪਏ ਹੋਏ ਪੱਥਰ ਹੈ ਜਿਹੜੇ ਉਹ ਭਗਵਾਨ ਦੀ ਮੂਰਤੀ ਨੂੰ ਕਹਿੰਦੇ ਹੈ ਕਿ ਤੂੰ ਕਿੰਨਾ ਖੁਸ਼ਕਿਸਮਤ ਹੈ ਕਿ ਤੇਰੇ ਤੂੰ ਸਾਡੇ ਵਰਗਾ ਹੀ ਪੱਥਰ ਸੀ, ਤੇਰੇ ਤੋਂ ਭਗਵਾਨ ਦੀ ਮੂਰਤੀ ਬਣਾਈ ਗਈ ਤੇ ਹੁਣ ਲੋਕ ਹੈ ਜਿਹੜੇ ਦੂਰੋਂ ਦੂਰੋਂ ਤੇਰੀ ਪੂਜਾ ਕਰਨ ਆਉਂਦੇ ਹੈ, ਤੈਨੂੰ ਸ਼ਿੰਗਾਰਦੇ ਹੈ, ਤੇ ਅਸੀਂ ਅਸੀਂ ਇੰਨਾ ਦਰਦ ਸਹਿੰਦੇ ਹਾਂ ਕਿਉਂਕਿ ਸਾਡੇ ਤੇ ਨਾਰੀਅਲ ਫੋੜਿਆ ਜਾਂਦਾ ਤੇ ਦੂਜਾ ਅਸੀਂ ਪਏ ਤੇਰੇ ਕਦਮਾਂ 'ਚ। ਤਾਂ ਉਹ ਮੂਰਤੀ ਹੈ ਜਿਹੜੀ ਉਹਨੇ ਜਵਾਬ ਦਿੱਤਾ ਕਿ ਮੈਂ ਬਿਲਕੁਲ ਤੁਹਾਡੇ ਵਰਗਾ ਹੀ ਸੀ, ਪਰ ਮੈਂ ਬਹੁਤ ਦਰਦ ਸਹਿਆ, ਜਦੋਂ ਮੂਰਤੀਕਾਰ ਹੈ ਜਿਹੜਾ, ਉਹਨੇ ਮੈਨੂੰ ਮੂਰਤੀ ਦੇ ਰੂਪ ਦੇ ਵਿੱਚ ਤਿਆਰ ਕਰਨਾ ਸ਼ੁਰੂ ਕਰਤਾ, ਤਾਂ ਮੇਰੇ ਤੇ ਬਹੁਤ ਚੋਟਾਂ ਲੱਗੀਆਂ, ਮੈਨੂੰ ਬਹੁਤ ਦਰਦ ਹੋਇਆ। ਉਹ ਦਰਦ ਤੁਸੀਂ ਸਹਿ ਨਹੀਂ ਸਕੇ, ਤੁਸੀਂ ਉਹਨੂੰ ਰੋਕਤਾ, ਪਰ ਮੈਂ ਉਹ ਦਰਦ ਹੈ ਜਿਹੜਾ ਉਹ ਸਹਿੰਦਾ ਰਿਹਾ। ਤਾਂ ਉਹਦਾ ਨਤੀਜਾ ਇਹ ਨਿਕਲਿਆ ਕਿ ਮੈਨੂੰ ਇਹ ਆਕਾਰ ਮਿਲ ਗਿਆ ਤੇ ਤੁਹਾਨੂੰ ਇਹ ਆਕਾਰ ਨਹੀਂ ਮਿਲਿਆ। ਜੇ ਤੁਸੀਂ ਉਹਨੂੰ ਨਾ ਰੋਕਦੇ ਤਾਂ ਮੇਰੀ ਜਗ੍ਹਾ ਤੇ ਤੁਸੀਂ ਵੀ ਹੋ ਸਕਦੇ ਸੀ। ਤਾਂ ਗੱਲ ਇਹ ਹੈ ਕਿ ਜੇ ਕਿਤੇ ਪਹੁੰਚਣਾ, ਜੇ ਕੁਛ ਬਣਨਾ, ਜੇ ਕੋਈ ਮੁਕਾਮ ਹਾਸਲ ਕਰਨਾ ਹੈ, ਤਾਂ ਚੋਟਾਂ, ਦਰਦ ਉਹ ਤਾਂ ਬਰਦਾਸ਼ਤ ਕਰਨਾ ਹੀ ਪੈਣਾ। ਜਾਂ ਤਾਂ ਫਿਰ ਤੁਸੀਂ ਸ਼ੁਰੂ ਦੇ ਵਿੱਚ ਇਹ ਬਰਦਾਸ਼ਤ ਕਰ ਲਓ, ਸਾਰੀ ਜ਼ਿੰਦਗੀ ਹੈ ਜਿਹੜੀ ਉਹ ਆਰਾਮ ਦੀ ਕੱਟੋ, ਜਾਂ ਫਿਰ ਸ਼ੁਰੂ ਦੇ ਵਿੱਚ ਆਰਾਮ ਕਰੋ ਤੇ ਬਾਅਦ ਦੀ ਸਾਰੀ ਜ਼ਿੰਦਗੀ ਠੋਕਰਾਂ ਖਾਂਦੇ ਰਹੋ। ਇਹ ਤਾਂ ਤੁਸੀਂ ਚੁਣਨਾ ਕਿ ਤੁਸੀਂ ਕੀ ਕਰਨਾ। Thank you.